ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਘੜਕਾ, ਅੰਮ੍ਰਿਤ ਵੀਰ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। ਪੰਜੇ ਵਹਿੜਾਂ ਨੇ, ਇੱਕ ਤੋਕੜ ਗੱਭਣ ਵਹਿੜ ਦਿਖਾ ਦਿਆਂਗੇ, ਦੋ ਤੋਂ ਤਿੰਨ ਜਿਹੜੀਆਂ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਗੱਭਣ ਟੁੱਕੀ ਤਿਆਰੀ ਦੇ ਉੱਤੇ ਆ। ਸੋ ਇਹ ਜਿਹੜੇ ਟੋਟਲ 5 ਨਗ ਨੇ, ਠੀਕ ਆ ਜੀ। ਤੇ ਇੱਕ ਇੱਧਰ ਵੱਛੀ ਦਿਖਾ ਦਿਆਂਗੇ, ਜਿਹੜੇ ਭਰਾ ਨੇ ਕਿ ਹੀਫਰਾਂ ਦੇ ਵਿੱਚ ਦੋਸਤੋ ਇੱਕ ਬੱਚਾ ਲੈਣਾ, ਖਰੀਦਣਾ, ਠੀਕ ਆ ਜੀ। ਤੇ ਵੱਛੀ ਕੋਈ ਭਰਾ ਸਾਂਭਣ ਵਾਸਤੇ ਲੈ ਕੇ ਜਾਣਾ ਚਾਹੁੰਦਾ, ਠੀਕ ਆ ਜੀ, ਤੇ ਚੰਗੀ ਕੇਅਰ ਕਰ ਲਓਗੇ। ਗਿਰਦਾ ਤੇ ਕੋਈ ਸਾਹੀਵਾਲ ਦਾ ਕ੍ਰੋਸ ਇਹਦੇ ਵਿੱਚ ਹੈਗਾ, ਠੀਕ ਆ। ਬਹੁਤ ਵਧੀਆ ਚੰਗੀ ਵੱਛੀ ਆ, ਖੀਰੀ ਆ, ਕਿੰਨੇ ਕੁ ਮਹੀਨਿਆਂ ਦੀ ਉਮਰ ਆ, ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਤੇ ਇੱਧਰ ਜਿਹੜੇ ਤੁਸੀਂ ਪਸ਼ੂ ਦੇਖ ਰਹੇ ਜੇ, ਠੀਕ ਆ ਜੀ, ਇੱਕ ਸਾਹੀਵਾਲ ਤੇ ਕੋਈ ਕ੍ਰੋਸ ਅੰਗ ਦੇ ਵਿੱਚ ਤੁਸੀਂ ਦੇਖੋਗੇ, ਇਹ ਤੋਕੜ ਗੱਭਣਾ ਨਗ, ਠੀਕ ਆ। ਇੱਕ ਬੜੀ ਪਿਆਰੀ ਇੱਧਰ ਵੱਛੀ ਦਿਖਾ ਦਾਂਗੇ ਤੁਹਾਨੂੰ, ਖੀਰੀ ਆ ਜਾਂ ਦੋ ਦੰਦ ਦਾ, ਪ੍ਰੋਪਰ ਆਪਾਂ ਅਮਰ ਤੋਂ ਪੁੱਛ ਲਾਂਗੇ। ਖੀਰੀ ਹੋਈ ਤੇ ਖੀਰੀ ਤੁਹਾਨੂੰ ਨੋਟ ਕਰਾ ਦਾਂਗੇ, ਜੇ ਦੋਂਦੀ ਹੋਈ ਤੇ ਦੋਂਦੀ ਦੱਸ ਦਿਆਂਗੇ, ਠੀਕ ਆ ਜੀ। ਬਿਲਕੁਲ ਸੱਜਰ ਤਾਜੀ ਸੂਈ, ਮਗਰ ਵੱਛੀ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਠੀਕ ਆ ਜੀ। ਜਿਹੜੀਆਂ ਵਹਿੜਾਂ ਦੋ ਤੋਂ ਤਿੰਨ ਨਗ, ਤਿੰਨ ਨਗ ਬਿਲਕੁਲ ਸੱਜਰ ਤਾਜੇ ਸੂਏ ਆ, ਇੱਕ ਮਗਰ ਵੱਛਾ ਹੈ ਤੇ ਦੋ ਵਹਿੜਾਂ ਦੇ ਮਗਰ ਫੀਮੇਲ ਕਾਫ ਨੇ, ਵੱਛੀਆਂ ਨੇ। ਸੋ ਅੱਜ ਤਰੀਕ 26 ਫਰਵਰੀ ਤੁਸੀਂ ਨੋਟ ਕਰ ਲਓ ਤੇ ਸਮਾਂ ਦੋਸਤੋ ਕੋਈ 1:30 ਵਜੇ ਦੁਪਹਿਰ ਦਾ। ਸੋ ਮਾਲ ਮੇਰਾ ਵੀਰ ਪੂਰੀ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਿਆਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਜੋ ਅੰਮ੍ਰਿਤ ਬਾਈ। ਹਾਂਜੀ ਅੰਮ੍ਰਿਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ ਮਹਾਰਾਜ।
ਬਹੁਤ ਵਧੀਆ ਜੀ।
ਠੀਕ ਹੈ ਅੰਮ੍ਰਿਤ, ਅੱਜ ਮਾਲ ਤਕਰੀਬਨ ਸੂਇਆ ਸਵਾਇਆ ਜੀ ਆਪਣੇ ਕੋਲ?
ਹਾਂਜੀ ਵੀਰੇ, ਆਪਣੇ ਤੋਂ ਮਾਲ ਸਾਰਾ ਸੂਇਆ, ਇੱਕੋ ਗੱਬਣਾ ਵਿੱਚ ਸਾਹੀਵਾਲ ਵੈੜ।
ਹਾਂ।
ਹਾਂਜੀ।
ਠੀਕ ਆ, ਤੋਕੜ ਗੱਬਣ, ਇੱਕ ਆ ਤੋਕੜ ਗੱਬਣ ਆ ਗਈ ਆ।
ਇਹ ਤੋਕੜ ਗੱਬਣ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਜੀ।
ਠੀਕ ਆ, ਤੇ ਜਿਹੜੀ ਉਹ ਬਲੈਕ ਦੇ ਵਿੱਚ ਸਾਹੀਵਾਲ, ਉਹ ਗੱਬਣ।
ਹਾਂਜੀ। ਉਹ ਗੱਬਣ ਤਿਆਰੀ ਤੇ ਹੀ ਹੈ ਵੀਰੇ।
ਠੀਕ ਆ।
ਹਾਂਜੀ, ਨਾ ਮਈਆਂ ਵੀ ਹੈਗੀਆਂ, ਕੱਲ ਵੇਚ ਗਈਆਂ, ਅੱਜ ਵੈੜਾਂ।
ਠੀਕ ਆ।
ਹਾਂਜੀ ਹਾਂਜੀ।
ਇੱਕ ਇੱਧਰ ਵੱਛੀ ਬੜੀ ਚੰਗੀ ਕੱਢੀ ਜੇ।
ਵੀਰੇ 18 ਮਹੀਨਿਆਂ ਦੀ ਆ, ਖੀਰੀ ਆ ਜੀ।
ਠੀਕ ਆ ਬਾਈ।
ਹਾਂਜੀ।
ਲਓ ਵੀ 18 ਕੁ ਮਹੀਨੇ ਉਮਰ ਆ ਇਸ ਵੈੜ ਦੀ, ਠੀਕ ਆ ਜੀ।
ਹਾਂਜੀ।
ਤੇ ਹਾਈਟ ਕੱਦ ਪੂਰਾ ਵੱਛੀ ਦਾ, ਖੈਰ ਖੀਰੀ ਆ ਪਿਓਰ ਫਿਰ ਨਾ ਮੋਹ ਦੰਦੀ।
ਹਾਂਜੀ। ਵੀਰੇ ਐ ਖੀਰੀ ਚੈੱਕ ਕਰਕੇ ਖੜੇ, ਕੋਈ ਵੀਰ ਆਵੇ ਚੈੱਕ ਕਰਾ ਦੇ।
ਠੀਕ ਆ, ਠੀਕ ਆ। ਲਓ ਵੀ ਹੋ ਸਕਿਆ ਤਾਂ ਆਪਾਂ ਮਾੜਾ ਤੁਹਾਨੂੰ ਦਿਖਾ ਦਿੰਨੇ ਆ। ਆ ਲਓ ਜੀ, ਆ ਲਓ ਜੀ, ਪਿਓਰ ਜਿਹੜੀ ਖੀਰੀ ਆ, ਠੀਕ ਆ ਜੀ, ਦੁੱਧ ਦੰਦ ਨੇ ਸਾਰੇ।
ਹਾਂ ਵੇਖੋ। ਹਾਂ
ਤੇ ਅੱਜ ਨੂੰ ਅੰਮ੍ਰਿਤ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ, ਇਹਨੂੰ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਲਓ ਵੀ ਚੌਥਾ ਪੰਜਵਾਂ ਦਿਨ ਦੋਸਤੋ ਅੱਜ ਵੱਛੀ ਨੂੰ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਆਪ ਵੱਛੀ ਆ ਤੇ ਮਗਰ ਵੀ ਵੱਛੀ ਆ। ਆਹ ਦੇਖੋ ਜੀ, ਸੋ ਮਗਰ ਵੇਖੋ ਤੁਸੀਂ, ਬਹੁਤ ਸੋਹਣੀ ਬਰੀਡ ਆ ਗਈ ਆ, ਚੰਗੀ ਵੱਛੀ ਆ ਮਗਰ, ਠੀਕ ਆ।
ਵੱਛੀ ਇਹਦੇ ਨਾਲੋਂ ਜ਼ਿਆਦਾ ਬਰੀਡ ਦੀ ਵੇਖੋ। ਹਾਂ ਹਾਂਜੀ।
ਹਾਂ, ਇਹ ਨੈਟ ਜਿਹੜਾ 15 ਕਿਲੋ ਇਸ ਵਕਤ।
ਹਾਂਜੀ ਵੀਰੇ।
ਲਓ ਜੀ, ਕਰੋ ਚੈੱਕ।
ਭਲਾ ਭੁਲਾ ਜਾਂ ਵੱਛੀ ਉਦਾਂ ਠੰਡੀ ਧੀਰੀ ਬੜੀ।
ਹਾਂ।
ਆ ਵੇਖੋ, ਆ ਲਾਲ ਐ ਮਤਲਬ ਹੋਈ ਹੈ ਇਹ।
ਹਾਂ। ਲਓ ਵੀ, ਠੀਕ ਆ ਜੀ।
ਥਾਂ ਉਹਨਾਂ ਕੁ ਲਾਲ।
ਸੋ ਨਾਰਮਲ ਜੇ ਭਲੂਣ ਭਲਾਣ ਉਤਰਨ ਡਈ ਹੈ, ਠੀਕ ਆ। ਤੇ ਅੱਜ ਸੂਈ ਨੂੰ ਸਮਾਂ ਥੋੜਾ ਜਿਹਾ ਹੋਇਆ, ਬੌਲੇ ਬੂਲੇ ਚ ਅਜੇ ਤੁਰੀ ਫਿਰਦੀ ਕਰਮਾਂ ਵਾਲੀ।
ਹਾਂ, ਬੌਲਾ ਮੰਨ ਲੈ ਕੇ ਉਧਰ 14 ਦੀ ਵੀਰ ਫੁੱਲ ਗਰੰਟੀ ਆਪਣੀ।
15 ਕੁ ਕਿਲੋ ਇਸ ਵਕਤ ਹੈਗਾ। ਚੱਲ ਵੀ।
ਹਾਂਜੀ।
ਹਾਂ।
ਇਧਰ ਆ। ਠੰਡੀ ਠੰਡੀ ਬੜੀ ਹੈ। ਚਵਾ ਫਿਰ ਬਹੁਤ ਸੋਹਣਾ। ਵੇਖੋ।
ਹੂੰ ਹੂੰ ਚੰਗੀ ਆ ਚਬਾਈ ਤੇ।
ਚਵਾਈ ਇੱਕ ਨੰਬਰ ਵੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਚੰਗੀ ਚਵਾਈ ਆ। ਸਭ ਤੋਂ ਮੇਨ ਗੱਲ ਆ ਜਿਹੜੀ ਜੀ ਦੋਸਤੋ, ਖੀਰੀ ਵੱਛੀ ਆ, ਠੀਕ ਆ ਜੀ। ਖੀਰੇ ਪਸ਼ੂ ਵੈਸੇ ਵੀ ਬੜੇ ਘੱਟ ਆਪਾਂ ਨੂੰ ਲੱਭਦੇ।
ਥਣ ਬਹੁਤ ਚੰਗਾ ਵੀਰ, ਪਹਿਲਣਾ ਨੂੰ ਥਣ ਨਹੀਂ ਏਦਾਂ ਹੁੰਦਾ।
ਸੋ ਪਹਿਲਣ ਵੱਛੀ ਆ, ਉਸ ਹਿਸਾਬ ਨਾਲ ਥਣ ਥੁਣ ਬਹੁਤ ਸੋਹਣਾ ਕੱਢਿਆ ਕਰਮ ਵਾਲੀ ਨੇ। ਮਗਰ ਵੀ ਵੱਛੀ ਹੈ, ਆਪ ਵੀ ਵੱਛੀ ਆ, ਠੀਕ ਆ ਜੀ। ਬਹੁਤ ਸੋਹਣੀ ਹਵਾਨੇ ਚੱਡੇ ਦੇ ਵਿੱਚ ਆ।
ਹਾਂਜੀ।
ਤੇ ਸਵੇਰੇ ਚਵਾਈ ਫਿਰ ਕਿੰਨੇ ਕੁ ਵਜੇ ਕਰਦੇ?
ਵੀਰੇ ਸਵੇਰੇ 4 ਵਜੇ ਆਪਾਂ ਚੋਈ। ਐਵੇਂ ਤੁਹਾਨੂੰ ਮੈਂ ਕੀ।
ਠੀਕ ਹੈ ਜੀ, 4 ਕੁ ਵਜੇ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਅਮਰਤ, ਵੱਛੀ ਦਾ ਕੀ ਮੁੱਲ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਵੇਖੋ ਥਣ ਵੀਰੇ ਵੱਛੀ।
ਹਾਂ।
ਥਣ ਥੁਣ ਬਹੁਤ ਮੱਝਾਂ ਵਾਲਾ ਲੱਗਾ ਜੀ।
ਹਾਂ।
ਹਾਂ।
ਇਹ ਅਮਰਤ, ਕੀ ਮੁੱਲ ਕਰਦਾ ਵੀਰੇ ਦਾ ਅੱਜ?
ਵੀਰੇ ਵੱਛੀ ਦਾ ਮੁੱਲ ਤੇ ਤੁਹਾਨੂੰ ਪਤਾ ਜੇ ਦੁੱਧ ਕਰਕੇ ਜੇ 20 22 ਕਿਲੋ ਵੱਛੀ ਨੇ ਚੋਣਾ।
ਹਾਂ।
ਬਰੀਡ ਵੇਖੋ ਕਿੰਨੀ।
ਨਹੀਂ, ਨਸਲ ਵਸਲ ਪੂਰੀ।
ਮੈਂ ਬੱਚਾ ਹੀ ਆ, ਕੱਚੀ ਲੂਈ ਆ ਉੱਤੇ ਵੇਖ ਲਓ।
ਬਿਲਕੁਲ ਬਿਲਕੁਲ।
ਹਾਂਜੀ, ਮਗਰ ਵੇਖੋ ਵੱਛੀ,
ਤੇ ਲੋ ਵੀ,
ਬੱਚਾ ਵੇਖੋ ਕਿੱਡਾ ਮਗਰ ਇਹਦੇ ਨੂੰ ਜ਼ਿਆਦਾ ਚੰਗਾ।
ਨਹੀਂ, ਚੰਗੀ ਪਲੀ ਪਲੀਤੀ ਵੱਛੀ ਆਈ ਮਗਰ।
ਹਾਂ ਹਾਂ, ਵੇਖੋ ਥਣ ਥੁਣ ਵੱਛੀ ਨੂੰ ਕਿੱਡਾ ਚੰਗਾ ਲੱਗਾ ਇਹਨੂੰ, ਮਾਂ ਵਾਲਾ ਥਣ।
ਆ ਲਓ ਜੀ, ਠੀਕ ਆ ਜੀ। ਮਗਰ ਵੱਛੀ ਬਹੁਤ ਸੋਹਣੀ ਹੈ ਪੂਰੀ।
ਇੱਧਰ ਦੇਖੋ, ਕੋਈ ਫੋੜ ਛਾਂਗ ਨਹੀਂ।
ਹਾਂ। ਅਮਰਤ, ਕੀ ਮੁੱਲ ਕਰਦੇ ਇਹਦਾ?
ਵੀਰੇ ਮੁੱਲ ਇੱਕ 10 ਕਰਦੇ ਇਹਦਾ ਵੱਛੀ ਦਾ, ਇੱਕ 5 ਦੀ ਦੇ ਦਾਂਗੇ।
ਹਾਂ, ਇੱਕ ਪੰਜ ਦੀ।
ਹਾਂਜੀ ਹਾਂਜੀ,
ਠੀਕ ਆ। ਕੋਈ ਕਸਰ ਕੁਸਰ ਕਰਕੇ ਦਈਏ ਫਿਰ?
ਪੂਰੇ ਲੱਖ ਦੀ ਦਵਾਂਗੇ ਵੈੜ, ਪੂਰੇ ਲੱਖ ਦੀ।
ਹੈਂ, ਪੂਰੇ ਲੱਖ ਦੀ।
ਹਾਂ, ਅੱਜ ਦੇ ਦੁੱਧ ਕਰਕੇ ਵੇਚਿਆ 20 22 ਕਿਲੋ ਵੱਛੀ ਪਹਿਲਾਂ ਨੇ ਦੁੱਧ ਚੋਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ, ਅੱਜ ਪੂਰੇ ਲੱਖ ਦੀ ਅਮਰਤਾਂ ਦਾ ਵੀ ਆਪਾਂ ਦਵਾਂਗੇ ਵੱਛੀ। ਖੀਰੀ ਵੱਛੀ ਆ, ਬਾਕੀ ਮੂੰਹ ਫੜ ਕੇ ਆਪਾਂ ਦੰਦੋਂ ਵੀ ਤੁਹਾਨੂੰ ਚੈੱਕ ਕਰਾ ਦਿੱਤੀ ਆ। ਥਣ ਵੀ ਪੂਰਾ ਮੁੱਠੀ ਮੁੱਠੀ ਵਾਲਾ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। 15 ਕਿਲੋ 14 ਦੀ ਗਰੰਟੀ ਤਸੱਲੀ ਤੇ ਤੁਸੀਂ ਹੁਣ ਸੌਦਾ ਕਰ ਲਿਓ, ਠੀਕ ਆ।
ਹਾਂਜੀ,
ਇੱਧਰ ਇੱਕ ਸੈਕਿੰਡ ਨੰਬਰ ਤੇ ਅਮਰਤ ਆ ਬੈਠ ਕੀ ਜਾਂਦੀ ਫਿਰ ਆਪਣੇ ਕੋਲ ਜਿਹੜੀ ਜਰਸੀ ਕ੍ਰਾਸ ਵਿੱਚ ਆ ਗਈ, ਕਾਲੇ ਰੰਗ 'ਚ ਆ।
ਇਹ ਜਰਸੀ ਚ ਆ ਗਈ ਵੀਰੇ। ਹਾਂ,
ਤੇ ਇਹ ਸੂਈ ਹੈ ਵੀ?
ਇਹ ਵੀ ਸੂਈ, ਮਗਰ ਵੱਛਾ ਵੀਰੇ ਦੀ। ਇਹਨੂੰ 12 ਤੋਂ 15 ਦਿਨ ਹੋ ਗਏ ਸੂਈ ਨੂੰ, ਐ ਵੇਖਾਂ ਤੁਹਾਨੂੰ।
ਮਗਰ ਬੱਚਾ। 12-15 ਦਿਨ ਦਾ ਸਮਾਂ।
ਹਾਂਜੀ
ਤੇ ਇਸ ਵਕਤ ਅਮਰਤ ਦੇ ਥੱਲੇ ਦੁੱਧ ਦੀ ਕੀ ਸਥਿਤੀ ਹੈ?
ਵੀਰੇ, ਦੁੱਧ ਹੋਊਗਾ 15 ਕਿਲੋ, 14 ਦੀ ਇਹਦੀ ਗਰੰਟੀ ਆਪਣੀ।
ਠੀਕ ਹੈ।
ਹਾਂਜੀ ਹਾਂ,
ਲਓ ਵੀ, 15 ਕਿਲੋ ਦੋਸਤੋ ਹੋਵੇ ਨਾ ਹੋਵੇ ਤਾਂ ਦੁੱਧ, ਪਰ 14 ਕਿਲੋ ਦੀ ਗਰੰਟੀ ਤਸੱਲੀ ਆ।
ਲੇਵੇ ਦੀ ਬੜੀ ਖਬਰਦਾਰ ਇਹ ਨਾ ਕੋਈ ਵੀਰ ਆਖੇ ਸਾਫ਼ ਕਰਕੇ ਫੇਰ ਸ਼ਾਮਾਂ ਨੂੰ ਇੰਨੀ ਬਣ ਜੂ।
ਹਾਂ ਹਾਂ, ਲਓ ਵੀ ਰੰਗ ਵੀ ਬਿਲਕੁਲ ਬਲੈਕ ਆ, ਠੀਕ ਹੈ ਜੀ, ਇੱਕ ਰੰਗ ਆ।
ਬਹੁਤ ਜ਼ਿਆਦੀ ਹਾਂਜੀ।
ਤੇ ਮਗਰ ਇਹਦੇ ਬੱਚਾ ਮੇਲ ਕਾਫ। ਚੰਗੀ ਆ ਬੱਚੀ ਕਪਾਈ ਟੱਡਰ ਦੇ ਵਿੱਚ।
ਵੀਰੇ ਬਣਦੀ ਬਹੁਤ ਚੰਗੀ।
ਹਾਂ, ਲਓ ਵੀ ਠੀਕ ਆ ਜੀ।
ਦੁੱਧ ਵੀ 15 ਕਿਲੋ ਹੈਗਾ, 14 ਦੀ ਇਹਦੀ ਗਰੰਟੀ ਵੀਰ।
ਠੀਕ ਹੈ ਬਾਈ।
ਇਹਨੂੰ ਚਵਾਈ ਮੱਝਾਂ ਵਾਲੀ ਲੱਗੀ ਵੀਰ।
ਹਾਂ,
ਠੰਡੀ ਠੁੰਡੀ ਬੜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਚਵਾਈ ਚੁਈ ਦੀ ਬੜੀ ਖਰੀ ਦੱਸਣ ਡਿਆ ਅਮਰਤਾ ਪਈ, ਪੱਬੇ ਪਾਸ ਚਵਾਈ। ਇਹਦਾ ਅਮਰਤ ਬੱਚਾ ਕਿੱਥੇ ਆ?
ਵੀਰੇ ਮਈਆਂ ਵਾਲੀ ਬੱਚਾ ਮਈਆਂ ਵਾਲੀ ਚਵਾਈ ਐ, ਇਹਨੂੰ ਪਹਿਲਾਂ ਦੱਸ ਦੀ।
ਲਓ ਵੀ ਠੀਕ ਆ ਜੀ, ਬਲੈਕ ਰੰਗ ਦੇ ਵਿੱਚ ਹੀ ਮਗਰ ਬੱਚਾ ਜੇ ਆ ਵੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅਮਰਤ 15 ਕਿਲੋ 14 15 15 ਕਿਲੋ ਇਸ ਵਕਤ ਇਹਦੇ ਥੱਲੇ ਹਾਜ਼ਰ।
ਹਾਂਜੀ।
ਕੀ ਮੁੱਲ ਕਰਦਾ, ਦੇ ਦਾਂਗੇ ਕਿੰਨੇ ਦੀ ਬੱਚੀ ਹੈ?
ਵੀਰੇ ਆਪਾਂ 55 ਦੀ ਵੱਛੀ ਦੇਣੀ ਆ।
55 ਦੀ।
ਉਹ ਚੋਂ ਛੋੜ ਛੱਪਾ ਕਰਦਾ।
ਠੀਕ ਹੈ।
ਹਾਂਜੀ।
ਲਓ ਵੀ ਇਹ 55,000 ਦੀ ਤੁਹਾਨੂੰ ਵੱਛੀ ਮਿਲੂਗੀ ਐਂਡ ਤੋਂ ਐਂਡ, ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋਊਗਾ, ਕੋਈ ਵੀ ਸੱਜਣ ਆਪਣਾ ਕੰਟੈਕਟ ਕਰ ਲੇ, ਠੀਕ ਆ।
ਹਾਂ ਹਾਂ, ਕੋਈ ਵੀਰ ਮੇਰਾ ਫੋਨ ਲਾਵੇ, ਕੋਈ ਨਹੀਂ ਕਰਾਂਗੇ ਮਾਨਤਾ।
ਹਾਂ, ਮਾਨਤਾਨ ਆਪਦੀ ਥਾਂ ਤੇ ਜਿਹੜਾ ਜ਼ਰੂਰ ਹੋਊਗਾ, ਠੀਕ ਆ।
ਦੁੱਧ 15 ਕਿਲੋ ਆ ਨੈਟ ਹੋਊਗਾ। 6 ਦੰਦ ਹੈ ਵੀ, ਚੈੱਕ ਕਰਕੇ ਦਵਾਂ।
ਠੀਕ ਹੈ ਬਈ। ਠੀਕ ਆ। ਲਓ ਵੀ ਠੀਕ ਆ ਜੀ, ਮੂੰਹ ਦੰਦੀ ਵੀ ਛਿੱਗੀ ਆ, ਜਵਾਨ ਨਹੀਂ ਹੋਈ, ਠੀਕ ਆ ਜੀ, ਕੰਨੀਆਂ ਖੜੀਆਂ ਨੇ।
ਹਾਂਜੀ।
ਇੱਧਰ ਅਮਰਤ ਆਪਣੇ ਕੋਲ ਇੱਕ ਤੋਕੜ ਗੱਬਣਾ ਆ ਗਈ ਬੈੜ।
ਵੀਰੇ ਇਹਨੂੰ ਚੌਥਾ ਮਹੀਨਾ ਲੱਗਾ ਕੱਲ ਦਾ।
ਠੀਕ ਆ ਜੀ।
ਹਾਂਜੀ।
ਚੌਥਾ ਮਹੀਨਾ, ਦੁੱਧ ਕਿੰਨਾ ਇਸ ਵਕਤ?
ਦੁੱਧ 6 ਕਿਲੋ ਵੀਰ, ਪੂਰਾ ਗਰੰਟੀ ਵਾਲਾ।
6 ਕਿਲੋ ਧਾਰਾਂ ਵੀ ਹੈਗੀਆਂ ਨੇ।
ਹਾਂ, ਠੰਡੀ ਧੀਰੀ ਬੜੀ ਆ, ਅੱਜ ਹੀ ਆਈ ਆਪਣੇ ਕੋਲ, ਐਵੇਂ ਕਹਿ ਦਈਏ ਤੁਹਾਨੂੰ, ਸਵੇਰੇ ਚੋ ਕੇ ਲਿਆਂਦੀ।
ਆਹ ਆਹ ਬਾਕੀ ਪਲੀ ਪਲੀਤੀ ਪੂਰੀ ਹੈ ਨਾ।
ਹਾਂ ਹਾਂ,
ਲਓ ਵੀ ਪੂਰੀ ਗੋਲ ਆ ਕਰਮਾਂ ਵਾਲੀ ਢੋਲ ਵਾਂਗੂ, ਠੀਕ ਆ ਜੀ।
ਜਰਸੀ ਦਾ ਸਾਹੀਵਾਲ ਦਾ ਕ੍ਰੋਸ ਜਾ ਗਿਆ।
ਤੇ 4 ਮਹੀਨਿਆਂ ਦੀ ਦੱਸੀ,
ਵੀਰੇ ਚੌਥਾ ਮਹੀਨਾ ਲੱਗਾ ਕੱਲ ਦਾ।
ਚੌਥਾ ਲੱਗਾ ਜੀ।
ਤਿੰਨਾਂ ਦੀ ਚੈੱਕ ਪਾ।
ਚਲੋ
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜਾ।
ਗਾਂ ਫਿਰ ਕਿਵੇਂ ਤੀਜੇ ਸੂਬੇ ਲਈ ਗੱਭਣ।
ਹਾਂਜੀ, ਤੀਜੇ ਲਈ ਵੀਰੇ, ਦੂਜਾ ਸੂਈ।
ਲਓ ਜੀ, ਠੀਕ ਆ। ਸੋ ਅੱਗੇ ਕਿਸਾਨ ਵੀਰੋ ਤੀਜੇ ਸੂਬੇ ਲਈ ਗੱਭਣ ਆ। ਇਸ ਵਕਤ 6 ਕਿਲੋ ਦੁੱਧ ਵੀ ਹੈਗਾ ਇਹਦੇ ਥੱਲੇ ਤੇ 3 ਮਹੀਨੇ ਕੰਪਲੀਟ ਕਰ ਗਈ ਆ, ਚੌਥਾ ਮਹੀਨਾ ਜਿਹੜਾ ਇਹਨੂੰ ਲੱਗਾ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਸਾਫ ਆ ਤੇ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ।
ਵੀਰੇ ਐਨ ਦੋਵਾਂ ਹੱਥਾਂ ਨਾਲ ਚੋ ਕੇ ਦਵਾਂ, ਇਹ ਨਹੀਂ।
ਸੋ 6 ਕਿਲੋ ਧਾਰਾਂ ਆ ਇਹਦੇ ਥੱਲੇ ਇਸ ਵਕਤ ਮੌਜੂਦ ਨੇ, 6 ਕਿਲੋ ਦੁੱਧ ਆ।
ਹਾਂ ਹਾਂਜੀ,
ਥਾਣ ਵੈਸੇ ਹੱਥੀ ਮੁੱਠੀ ਵਾਲਾ ਨੋਕ ਵਾਲਾ ਥਾਣ ਆ, ਠੀਕ ਆ। ਤੇ ਚੰਗੀ ਸੋਹਣੀ ਸਪੇਸ, ਬਾਕੀ ਚਾਰੇ ਥਾਣ ਜਿਹੜੇ ਪਾਸ ਆ ਚਵਾਈ ਦੇ ਵਿੱਚ, ਕੋਈ ਭਰਾ ਇੱਥੇ ਆਪਦੀ ਬੇਸ਼ੱਕ ਚੋਕੇ ਤਸੱਲੀ ਕਰ ਸਕਦਾ।
ਚਵਾਈ ਚੂਈ ਬਹੁਤ ਸੋਹਣੀ ਲੱਗੀ।
ਅੱਗੇ ਚੌਥਾ ਮਹੀਨਾ ਲੱਗਾ ਹੈ ਤੇ 6 ਕਿਲੋ ਦੁੱਧ।
ਤੋਕੜ ਗੱਬਣ ਦਾ ਕੀ ਮੁੱਲ ਕਰਦੇ ਆ ਅੰਮ੍ਰਿਤ ਦਾ?
ਵੀਰੇ ਇਹਦਾ ਮੁੱਲ ਕਰਨ ਨੂੰ 40 ਕਰ ਲਈਏ, 38 ਕਰ ਲਈਏ, 35,000 ਦੀ ਦੇਣੀ।
35,000 ਦੀ।
ਜੈਸ ਨੂੰ ਜੀ।
ਠੀਕ ਹੈ।
ਹਾਂਜੀ।
ਲਓ ਵੀ ਇਹ 35,000 ਦੀ ਅੱਜ ਤੁਹਾਨੂੰ ਮਿਲ ਜੂਗੀ ਐਂਡ ਤੋਂ ਐਂਡ, ਠੀਕ ਆ ਜੀ। ਇਸ ਤੋਂ ਬਾਅਦ ਅਮਰਤ ਇੱਕ ਡੱਬੀ ਵੱਛੀ ਆ ਖੜੀ ਤੇਰੇ ਕੋਲ।
ਇਹ ਵੀਰੇ ਦੂਜਾ ਸੂਆ।
ਦੂਜਾ ਇਹ ਵੀ ਹੈ ਸੱਜਰ ਤਾਜੀ ਹੈ ਨਾ?
ਸੂਆ। ਵੀਰੇ ਆਵੇ ਮਗਰ ਵੱਛੀ।
ਵੱਛੀ ਆ ਗਈ ਮਗਰ।
ਹਾਂਜੀ। ਆ ਵੇਖੋ, ਹੋ ਗਈ 12 13 ਦਿਨਾਂ, 15 ਦਾ ਕੋਈ ਮੰਨ ਲਓ।
ਲੈ ਵੀ ਕਿੰਨੇ ਕੁ ਦਿਨਾਂ 'ਚ ਬੱਚਾ ਹੋਊਗੀ? ਠੀਕ। ਲਓ ਵੀ ਕੋਈ 12 ਕੁ ਦਿਨਾਂ ਦਾ ਆਈਡੀਆ ਲਾ ਲਿਆ, ਠੀਕ ਹੈ ਜੀ। ਆ ਵੱਛੀ ਹੈ ਮਗਰ ਤੇ ਆਪ ਇਹ ਹੈਗੀ ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਲਓ ਜੀ, ਆਪ ਇਹ ਦੂਜਾ ਸੂਆ ਸੂਈ ਹੈ, ਠੀਕ ਹੈ ਜੀ। 12 ਕੁ ਦਿਨਾਂ ਦਾ ਬੱਚਾ ਤੇ ਕੱਦ ਕਾਠ ਵਾਲੀ ਵੈੜ ਆ, ਵੱਡੀ ਹਾਈਟ ਕੱਦ ਦੇ ਵਿੱਚ।
ਇਹਦੀ 7 ਵਜੇ ਦੀ ਚਵਾਈ ਵੀ ਆ ਵੀਰੇ।
ਹਾਂ
ਇਹ ਆਪਾਂ ਸਵੇਰੇ ਲਿਆਂਦੀ ਆ, 7 ਵਜੇ ਚੋਈ।
ਆ ਲਓ ਦੁੱਧ ਅੰਮ੍ਰਿਤ ਕਿੰਨਾ ਇਹਦੇ ਥੱਲੇ?
ਦੁੱਧ 12 ਕਿਲੋ ਵੀਰ ਨੈਟ ਹੋਵੇ, 13 ਹੀ ਹੋਊਗਾ।
12 ਕਿਲੋ। ਲਓ ਵੀ, ਲਓ ਵੀ, ਠੀਕ ਹੈ ਜੀ।
ਵੱਡੀ ਵੈੜ ਆ ਕੋਈ, ਦੁੱਧ 15 ਕਿਲੋ ਦੇ ਦੇਣਾ।
ਹਾਂ, ਸੋ ਕੱਦ ਕਾਠ ਵਾਲੀ ਆ, ਵੱਡੀ ਆ, ਠੀਕ ਆ ਜੀ।
ਹੈਂ। ਹਾਂਜੀ
ਤੇ ਦੂਸਰਾ ਸੂਆ, ਵੱਛੀ ਮਗਰ ਆ ਗਈ ਆ ਤੇ 12 ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਮੌਜੂਦ ਆ।
ਹਾਂਜੀ ਹਾਂਜੀ। ਬੱਚੇ ਦਾ ਬੋਲਾ ਕਰਦੀ ਹੈ।
ਤੇ 10 ਦਿਨਾਂ ਦੀ ਕੋਈ 12 ਕੁ ਦਿਨਾਂ ਦੀ ਆਈਡੀਆ ਲਾ ਲਿਓ, ਇੱਥੇ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਆ ਬੱਚੀ ਮਗਰ, ਬੱਚੀ ਬਹੁਤ ਸਾਂਭੀ ਗਏ ਨੇ।
ਹਾਂ ਠੀਕ ਹੈ, ਚੰਗੀ ਆ ਬੈੜ, ਬਾਕੀ ਚਵਾਈ ਚੁਈ ਦੀ ਚੰਗੀ ਪਾਸ।
ਹਾਂਜੀ ਵੀਰੇ, ਚਵਾਈ ਭੋਲੀ ਰੂ ਵਰਗੀ, ਜਵਾਕ ਚੋਲੇ ਬਣਾਵੇ।
ਠੀਕ ਹੈ। ਲਓ ਵੀ ਠੀਕ ਹੈ ਜੀ, ਡੱਬੀ ਵੈੜ ਤਕਰੀਬਨ ਕੋਈ 12 13 13 13 ਲੀਟਰ ਇਸ ਵਕਤ ਦੇ ਥੱਲੇ ਹਾਜ਼ਰ।
15 ਕਿਲੋ ਦੁੱਧ ਦੇਈ ਜਾਣਾ ਵੀਰੇ ਨੇ।
ਬਾਕੀ ਵੱਛੀ ਮਗਰ ਆ, ਇਹ ਵੀ ਪਲੱਸ ਪੁਆਇੰਟ ਆ, ਠੀਕ ਆ ਜੀ। ਬੱਚਾ ਮਗਰ ਚੰਗਾ ਵੱਛੀ ਆ, ਕੋਈ ਭਰਾ ਸ਼ੌਂਕ ਨਾਲ ਚਲੋ ਸਾਂਭ ਲੈਂਦਾ ਵੀਰ ਅੱਗੇ ਆ।
ਹਾਂਜੀ, ਸਾਂਭੀ ਗਈ ਵੇਖੋ ਵੀਰੇ ਕਿੰਨੀ।
ਬਾਕੀ ਲਬਾਈ ਲਬੂਈ ਵੇਖੋ ਵੱਛੀ ਦੀ ਤੁਸੀਂ, ਠੀਕ ਆ ਜੀ।
ਹੂੰ ਹੂੰ
ਅਮਰ ਤਾਂ ਕੀ ਮੁੱਲ ਕਰੇਗਾ, ਦੇ ਦਾਂਗੇ ਕਿੰਨੇ ਦੀ?
ਵੀਰੇ ਮੁੱਲ ਵੱਛੀ ਦਾ ਕਰਦੇ 65,000 ਰੁਪਿਆ, 60 ਚ ਮਾਨਤਾਨ ਕਰਦੇ, 55,000 ਦੀ ਦੇ ਦਾਂਗੇ।
60 ਚੋਂ। ਠੀਕ ਹੈ ਜੀ। ਲਓ ਵੀ 55,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, 60,000 ਦੀ ਡਿਮਾਂਡ ਆ, 55,000 ਲੈਣ ਦੇਣ, ਠੀਕ ਆ ਜੀ।
ਹਾਂਜੀ।
ਤੇ ਦੁੱਧ ਕਰਮ ਵਾਲੀ ਤੇ ਕੋਈ 14 15 14 15 ਨੂੰ ਮੱਥਾ ਲਵਾਈ ਜਾਊਗੀ। ਵੱਛੀ ਮਗਰ ਆ, ਠੀਕ ਆ ਜੀ। ਆ ਇਹ ਵੀ ਕੱਟੀ ਆ, ਠੀਕ ਆ ਜੀ।
ਜੇ ਇਹਨੂੰ ਵੀਰੇ ਅਗਲੇ ਦੀ ਸੇਵਾ ਭਣਾ 20 ਵਿੱਚ ਆ ਜੇ, ਆਪਾਂ 15 16 ਕਿਲੋ ਦੀ ਗਰੰਟੀ ਇਹਦੀ।
ਚਲੋ ਜੀ, ਇੱਕ ਅਮਰਤ ਇੱਧਰ ਆਪਣੇ ਕੋਲ ਜਿਹੜੀ ਕ੍ਰਾਸ ਸਾਹੀਵਾਲ ਦੇ ਵਿੱਚ ਇਹ ਗੱਭਣ ਆ ਗਈ ਆ।
ਹਾਂਜੀ ਵੀਰੇ, ਗੱਬਣ ਠੰਡੀ ਬਹੁਤ ਵੇਖੋ।
ਹਾਂ ਲਓ ਵੀ ਗੱਭਣ ਵੈੜ ਆ, ਠੀਕ ਆ ਜੀ। ਹੈ ਸੀਲ ਸਲਾਗਾ ਤੇ ਲਾਏ ਬਣਾਏ ਪਈ ਆ, ਦਿਨ ਲੈਂਦੀ ਲੈ ਜੂ ਅਜੇ ਹਫਤਾ 8 ਦਿਨ।
ਹਾਂ ਵੀਰੇ, ਇੰਨਾ ਕੁ ਲੈ ਜੀ।
ਬਾਕੀ ਪਲੀ ਪਲੀਤੀ ਆ, ਠੀਕ ਆ ਜੀ, ਪੂਰੀ ਗੋਲ ਢੋਲ ਵਰਗੀ ਕਰਮ ਵਾਲੀ, ਠੀਕ ਆ ਜੀ। ਰਾਜੀ ਆ ਫੁੱਲ ਵਜਨ ਲੋਡ ਦੇ ਵਿੱਚ। ਤੇ ਸੂਬਿਆਂ ਦੇ ਵਿੱਚ ਫਿਰ ਕਿਵੇਂ ਆ?
ਵੀਰੇ ਤੀਜਾ ਸੂਰ,
ਤੀਸਰਾ। ਲਓ ਵੀ ਤੀਜਾ ਸੂਬਾ ਇਸ ਵੈੜ ਨੇ ਸੂਣਾ।
ਠੰਡੀ ਬਹੁਤ ਆ।
ਹਾਂ
ਕੋਈ ਭਜਾਕਲ ਜੀ ਨਹੀਂ ਹੈਗੀ।
ਹਾਂ, ਲਓ ਵੀ ਬਿਲਕੁਲ ਸੀਲ ਤੇ ਸਾਊ, ਠੀਕ ਆ ਜੀ। ਸੋ ਤੀਜਾ ਸੂਆ ਇਹ ਜਿਹੜੀ ਵਹਿੜ ਗਾਂ ਦੋਸਤੋ ਸੂਣ ਵਾਲੀ ਆ।
ਇਧਰ
ਹਫਤਾ 8 ਕੁ ਦਿਨ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਲੰਬਾ ਧੁੰਨ ਬੰਨ ਬੁੰਨ ਵੀ ਹੈਗਾ, ਠੀਕ ਆ ਜੀ। ਤੇ ਕੋਈ ਭਰਾ ਸਾਹੀਵਾਲ ਦੇ ਵਿੱਚ ਥੋੜਾ ਬਹੁਤਾ ਕ੍ਰੋਸ ਮੰਨ ਲਵੇ, ਸਾਹੀਵਾਲ ਮੰਨ ਲਵੇ, ਰੰਗ ਬਹੁਤ ਵਧੀਆ ਬਲੈਕ ਜਿਹਾ ਰੰਗ ਆ। ਤੇ ਝਾਲਰ ਝੁਲਰ ਵੀ ਪੂਰੀ ਆ।
ਸਾਹੀਵਾਲ ਦਾ ਜ਼ਿਆਦਾ ਪੱਖ ਆ ਵੀਰੇ ਚ।
ਹਾਂ, ਝਾਲਰ ਵੀ ਬਹੁਤ ਆ ਤੇ 3-4 ਇੰਚ ਲੰਬਾ ਧੁੰਨ ਵੀ ਆ।
ਥਾਣ ਥੂਣ ਵੀ ਫੇਰ ਲੱਗਾ ਮਈਆਂ ਵਾਲਾ।
ਹਾਂ, ਸਾਹੀਵਾਲ ਨੂੰ ਤੇ ਫਿਰ ਅਮਰਤ ਆਪਾਂ ਨਾਰਮਲੀ ਦੇਖਦੇ ਆ ਵੀ ਥਣ ਥੁਣ ਵਾਲੇ ਪਾਸਿਓਂ ਤਾਂ ਮੱਝ ਵਾਲਾ ਹੀ ਹੁੰਦਾ ਕਰਮ ਵਾਲੀਆਂ ਨੂੰ।
ਹਾਂ, ਵੇਖੋ ਕਿੱਡੀ ਠੰਡੀ, ਜਿੱਥੇ ਡੱਕ ਲਾ ਉੱਥੇ ਖਲੋਏਗੀ।
ਹਾਂ, ਠੀਕ ਆ।
ਹਾਂਜੀ।
ਲਓ ਜੀ, ਬਾਕੀ ਆ ਹਵਾਨੇ ਚੱਡੇ ਦੀ ਬਣਤਰ। ਸੋ ਬਾਕੀ ਲਾਉਣਾ ਲੂਣਾ ਕਰਮ ਵਾਲੀ ਸ਼ੁਰੂ ਕੀਤਾ ਤੇ 5, 7, 8 ਦਿਨਾਂ ਦੇ ਵਿੱਚ ਇਹ ਵੀ ਤਿਆਰੀ ਤੇ ਆ ਜਾਊ।
ਵੇਖੋ ਉਦਾਂ ਡਰਦੀ ਸੀਲ ਬਹੁਤ, ਇਦਾਂ ਬਣਾ ਬਹਿ ਜਾਓ ਥੱਲੇ। ਹਾਂਜੀ
ਇਹ ਅਮਰਤ ਕੀ ਮੁੱਲ ਕਰਦਾ ਫਿਰ ਇਹਦਾ?
ਵੀਰੇ, ਮੁੱਲ 55 52 ਦੀ ਦੇ
55,000 ਡਿਮਾਂਡ, 52 ਦੀ ਲੈਣ ਦੇਣ, ਠੀਕ ਆ।
ਹਾਂਜੀ, 52 ਦੀ ਜੈਸ ਨੂੰ ਵੀ। ਹਾਂਜੀ, ਅੱਜ ਭਾ ਨਿੱਕੇ ਨਿੱਕੇ ਰੱਖੀ।
ਅੱਛਾ, ਚੰਗੀ ਗੱਲ ਆ, ਵੇਖਣ ਵਾਲੇ ਬੰਨਣਗੇ।
ਹਾਂਜੀ ਹਾਂਜੀ ਹਾਂਜੀ
ਲਓ ਵੀ 55,000 ਤੇ 52,000 ਦੀ ਲੈਣ ਦੇਣਾ, ਠੀਕ ਆ ਜੀ। ਤੇ ਬਾਕੀ ਫੀਲਿੰਗ ਜਿਹੜੀ ਆ ਆਪਾਂ ਕਹਿ ਦਈਏ ਵੀ ਕਰਮ ਵਾਲੀ ਦੀ ਮੱਝਾਂ ਵਰਗੀ ਆ ਤੇ ਮੱਝ ਹੀ ਇੱਕ ਹਿਸਾਬ ਦੀ ਆ, ਠੀਕ ਆ ਜੀ। ਸਾਹੀਵਾਲ ਬੈੜ ਲੈ ਕੇ ਤੇ ਮੱਝ ਲੈ ਕੇ ਇੱਕ ਗੱਲ ਹੀ ਆ।
ਹਾਂਜੀ ਵੀਰੇ, ਵੱਛੀ ਦੇ 65,000 ਰੁਪਏ ਦੀ ਆਪਾਂ ਜਾਇਜ਼ ਲਈ ਜਾਇਜ਼ ਦੇ।
ਹਾਂ, ਬਾਕੀ ਥਣ ਥੁਣ ਬੜਾ ਵਧੀਆ, ਨੋਕ ਵਾਲਾ ਥਣ ਆ, ਠੀਕ ਆ ਜੀ।
ਹਾਂਜੀ, ਵਜਨ ਵੱਟਾ ਫਿਰ ਚੰਗਾ, ਦੁੱਧ ਦੇ ਦੂ 15-16 ਕਿਲੋ।
ਦੋਹਰਾ ਥਣ ਲੱਗਾ ਕਰਮ ਵਾਲੀ ਨੂੰ ਤੇ ਵਜਨ ਵੱਟਾ ਪੂਰਾ, ਠੀਕ ਆ।
ਜਿਹਨੇ ਵੀਰ 1.5 ਲੱਖ ਦੀ ਮੱਝ ਚੋਣੀ, ਉਹਨੇ ਹਿਸਾਬ ਨਾਲ ਇਹ ਗਾਂ ਚੋਲੇ ਬਰੋਬਰੀ।
ਹਾਂ ਬਿਲਕੁਲ।
ਹਾਂਜੀ,
ਅਮਰ ਤੋਂ ਇੱਕ ਇਧਰ ਆਪਾਂ ਸਟਾਰਟਿੰਗ ਤੋਂ ਦੱਸਿਆ ਸੀ, ਇੱਕ ਆ ਬੱਚੀ ਸੇਲ ਕਰਦਾ,
ਇਹ ਗਿਰ ਤੇ ਵੀਰ ਸਾਹੀਵਾਲ ਦਾ ਕ੍ਰੋਸ ਆ।
ਕਰੋ ਚੈੱਕ ਵੀ, ਠੀਕ ਆ ਜੀ।
ਹਾਂਜੀ, ਥਾਂ ਥੂਣ ਵੇਖੋ ਕਿੱਡਾ
ਸੋ ਬੱਚੀ ਵੀ ਚੰਗੀ ਆ। ਕਿੰਨੇ ਕੁ ਚਿਰ ਦਾ ਬੱਚਾ?
ਵੀਰੇ, 6 ਮਹੀਨਿਆਂ ਦਾ।
6 ਮਹੀਨਿਆਂ ਦੀ।
ਹਾਂਜੀ।
ਲਓ ਵੀ 6 ਮਹੀਨੇ ਦੀ ਉਮਰ ਆ, ਠੀਕ ਆ ਜੀ। ਤੇ ਵਿੱਚ ਗਿਰਦਾ ਤੇ ਸਾਹੀਵਾਲ ਦਾ ਕ੍ਰੋਸ ਬਣੇਗਾ ਇਸ ਵੱਛੀ ਦੇ ਵਿੱਚ।
ਹਾਂਜੀ
ਬਹੁਤ ਸੋਹਣੀ ਬੱਚੀ ਆ ਕਿ ਚੰਗੀ ਤਿਆਰੀ ਕੋਈ ਮੇਰਾ ਭਰਾ ਕਰਨ ਵਾਲਾ ਲੈ ਜਾਊਗਾ ਤੇ ਸੋਹਣੀ ਵੱਛੀ ਤਿਆਰ ਹੋ ਜਾਊਗੀ।
ਹਾਂਜੀ
ਗਿਰ ਵੀ ਹੈਗੀ ਹੈ ਵਿੱਚ, ਸਾਹੀਵਾਲ ਵੀ ਆ ਤੇ ਥਣ ਥੁਣ ਵਧੀਆ, ਝੋਲੀ ਝਾਲੀ ਚਾਰੇ।
ਹਾਂਜੀ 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 ਵੀਰੇ, ਇਹ ਨਾ ਥੋੜੀ ਹੀ ਰਹੀ ਆ ਖੁੱਲੀ, ਹੁਣ ਡਰਦੀ ਆ ਰੱਸੀ ਰੁੱਸੀ।
ਹਾਂ ਹਾਂ, ਡਰਦੀ ਡੁੱਕਰਦੀ ਆ।
ਹਾਂ, ਥਾਂ ਥੂਣ ਮੈਂ ਵਧੀਆ ਪੋਟਾ ਪੋਟਾ ਦੇ ਥਾਂ ਨੂੰ।
ਹਾਂ ਲਓ ਜੀ ਬੱਚਾ, ਠੀਕ ਆ ਜੀ। ਸੋ ਚੰਗੀ ਬੱਚੀ ਆ, ਬਾਕੀ ਹਾਈਟ ਕੱਦ ਦੀ ਵੀ ਸੋਹਣੀ ਆ ਬੱਚੀ ਉਮਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ
5, 6, 7 ਮਹੀਨੇ ਸਾਂਭੀ ਗਈ ਤੇ AI ਦੇ ਬਿਲਕੁਲ ਕਾਬਲ ਹੋ ਜੂ, ਠੀਕ ਆ ਜੀ।
ਹਾਂਜੀ।
ਟੀਕਾ ਟੂਕਾ ਲੈਣ ਦੇ ਵੱਤਰ ਤੇ ਆ ਜੂਗੀ। ਤੇ ਇਹ ਅਮਰ ਤੱਕ ਕੀ ਮੁੱਲ ਰਹੂਗਾ ਇਸ ਬੱਚੀ ਦਾ ਅੱਜ?
ਵੀਰੇ ਮੁੱਲ 15,000 ਰੁਪਈਆ, 12 ਦੀ ਦੇਣੀ ਆ ਆਪਾਂ ਜੈਸ ਨੂੰ ਵੀ।
12 ਦੀ। ਲਓ ਵੀ 12,000 ਦੀ ਲੈ ਦੇ ਆ, ਠੀਕ ਆ ਜੀ। 15,000 ਮੁੱਲ ਆ ਇਸ ਬੱਚੀ ਦਾ ਤੇ 12,000 ਦੀ ਅਮਰ ਸਿੰਘ ਆਂਦਾ ਵੀ ਦੇਵਾਂਗੇ ਆਪਾਂ ਅੱਜ ਬੱਚੀ।
ਹਾਂ,
ਹਾਂ ਨਾ।
ਤੁਹਾਨੂੰ ਪਤਾ ਵੀਰੇ ਖਰਚਾ ਬੜਾ ਖਾਂਦੀਆਂ, 5 ਮਹੀਨਿਆਂ ਦਾ ਬੱਚਾ ਤਿਆਰ ਕੀਤਾ, ਕਿੱਡਾ ਰਾਜੀ ਰੂਜੀ ਵੇਖੋ ਕਿੱਡਾ।
ਹਾਂ, ਆ ਦੁੱਧ ਬਾਅਦ ਚਲੋ ਛੱਡਿਆ ਕਰਕੇ ਕਰਮਾਂ ਵਾਲੀ ਰਾਜੀ ਆ, ਕੋਈ ਸਾਂਭੀ ਆ ਕਿਸੇ ਭਰਾ ਨੇ।
ਹੂੰ। ਹਾਂਜੀ ਹਾਂਜੀ।
ਚੰਗੀ ਆ ਵੱਛੀ।
ਹਾਂਜੀ।
ਲਓ ਵੀ ਇਹ ਅੱਜ 12,000 ਦੀ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਇਹ ਅੱਜ ਦੋਸਤੋ ਵੱਡੇ ਐਨੀਮਲ ਨੇ ਜਿਹੜੇ ਦੁਧਾਰੂ ਪਸ਼ੂ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਕੋਈ ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਗੱਭਣ, ਬਾਕੀ ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ। ਤੋਕੜ ਗੱਭਣ ਥੱਲੇ ਵੀ 5-6 ਕਿਲੋ ਦੁੱਧ, ਅੱਗੇ ਚੌਥਾ ਮਹੀਨਾ ਲੱਗ ਚੁੱਕਾ ਇਹਨੂੰ, ਠੀਕ ਆ ਜੀ, ਤਿੰਨ ਪੂਰੇ ਹੋ ਗਏ ਆ।
ਹਾਂਜੀ ਹਾਂਜੀ।
ਇੱਧਰ ਤਕਰੀਬਨ ਜਿਹੜੀ ਵੈੜ ਦਿਖਾਈ ਹੈ ਵੀ 15-14 ਕਿਲੋ ਦੁੱਧ ਚਵਾਉਂਦੀ ਜਾਊਗੀ, ਡੱਬੀ ਵੈੜ ਆ ਵੱਡੀ ਤੇ ਮਗਰ ਵੱਛੀ ਆ ਵੀ ਪਲੱਸ ਪੁਆਇੰਟ ਆ, ਠੀਕ ਆ ਜੀ। ਥਣ ਹੱਥੀ ਮੁੱਠੀ ਵਾਲਾ, ਬੜੇ ਜਾਇਜ਼ ਰੇਟ ਦੇ ਵਿੱਚ ਇਹ ਵੀ ਵੱਛੀ ਤੁਹਾਨੂੰ ਮਿਲ ਜਾਊਗੀ, ਠੀਕ ਆ। ਇੱਧਰ ਇੱਕ ਆਪਾਂ ਤੁਹਾਨੂੰ ਜਰਸੀ ਵਿਖਾਈ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਇਹ ਵੀ ਕਰਮਾਂ ਵਾਲੀ ਦੂਜਾ ਕੁ ਸੂਆ ਸੂਈ ਆ, ਮਗਰ ਦੇ ਵੱਛਾ ਮੇਲ ਕਾਫ ਆ। ਇਹ ਵੀ ਇਸ ਵਕਤ ਕੋਈ 15 16 15 16 ਲੀਟਰ ਤੇ ਹਨਾ ਆਰਾਮ ਨਾਲ ਚੱਲਣ ਡਈ ਆ।
ਹਾਂਜੀ ਵੀਰੇ। ਵੀਰੇ 14 ਦੀ ਫੁੱਲ ਗਰੰਟੀ ਦੀ।
ਲਓ ਵੀ 14 ਦੀ ਗਰੰਟੀ ਤਸੱਲੀ ਤੇ ਕੋਈ ਭਰਾ ਸੌਦਾ ਕਰ ਲੇ।
ਹੂੰ।
ਤੇ ਇੱਕ ਇਧਰ ਤੋਹਫਾ ਤੁਹਾਨੂੰ ਆਪਾਂ ਦਿਖਾਇਆ, ਜਿਹੜੀ ਖੀਰੀ ਵੱਛੀ ਆ, ਪਿਓਰ ਮੂੰਹੋਂ ਦੰਦੀ ਵੀ ਫੜ ਕੇ ਆਪਾਂ ਤਸੱਲੀ ਕਰਵਾਈ ਆ। ਖੀਰੀ ਵੱਛੀ ਆ ਬੜੀ ਪਿਆਰੀ, ਤੇ ਅੱਜ ਕੋਈ 10 ਜਾਂ 11 10 10 11 12 ਦਿਨਾਂ ਦੀ ਇਹ ਵੀ ਸੂਈ ਆ ਵੱਛੀ, ਤੇ ਬਹੁਤ ਵਧੀਆ ਚੰਗੀ ਮਗਰ ਵੱਛੀ ਆ। ਇਸ ਵਕਤ 15 14 15 14 ਲੀਟਰ ਇਹਦੇ ਥੱਲੇ ਜਿਹੜਾ ਖੁੱਲਾ ਦੁੱਧ ਹਾਜ਼ਰ ਆ, ਠੀਕ ਆ। ਕੋਈ ਭਰਾ ਆਪਣੀ 2 ਟਾਈਮ 4 ਟਾਈਮ, ਟਾਈਮ ਟੂ ਟਾਈਮ ਕੱਢ ਕੇ ਤਸੱਲੀ ਕਰ ਸਕਦਾ। ਥਣ ਵੇਖੋ ਤੁਸੀਂ, ਬਹੁਤ ਸੋਹਣਾ ਦੋਸਤੋ ਵੱਛੀ ਨੂੰ ਥਣ ਲੱਗਾ ਹੱਥੀ ਮੁੱਠੀ ਵਾਲਾ, ਬਹੁਤ ਵਧੀਆ, ਠੀਕ ਆ ਜੀ। ਸੋ ਇਹ ਵੀ ਇੱਕ ਤੋਹਫਾ ਸ਼ਾਇਦ ਤੁਹਾਨੂੰ ਦਿਖਾਈ ਆਪਾਂ ਸਟਾਰਟਿੰਗ ਦੇ ਵਿੱਚ। ਅਮਰ ਤੇ ਇੱਕ ਨੰਬਰ ਵੀਰੇ ਬੋਲਦੇ ਆਪਦੇ।
ਨੰਬਰ ਵੀਰੇ 81464 5029, 87282429, ਦੋਵਾਂ ਤੇ WhatsApp ਚੱਲਦਾ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰਦਾ, ਉਹਦੀ ਫੁੱਲ ਗਰੰਟੀ, ਜਿਹੜਾ ਇੱਥੇ ਆ ਕੇ ਚੋ ਕੇ ਤਸੱਲੀ ਕਰ ਗਿਆ, ਉਹਦੀ ਤੁਹਾਨੂੰ ਪਤਾ ਆਪਣੀ ਸਿਰਦਰਦੀ ਖਤਮ ਹੋਈ।
ਠੀਕ ਹੈ ਵੀਰੇ।
ਆਹ ਕੋਈ ਆ ਵੀਰ ਮੇਰਾ ਆ ਕੇ ਇੱਥੇ ਤਸੱਲੀ ਕਰ ਲੇ।
ਬਿਲਕੁਲ ਵੀਰੇ।
ਹਾਂਜੀ।
ਲਓ ਵੀ ਇਹ ਗੱਲਬਾਤ ਆ ਤੇ ਇਹ ਅੱਜ ਐਨੀਮਲ ਨੇ ਪਸ਼ੂ ਅੱਜ ਅਮਰਤ ਹੋਣਾਂ ਦੇ ਅੱਡੇ ਤੇ ਇਸ ਕਿੱਲੇ ਤੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਆ ਜੀ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।